ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ ਹੈ, ਇਸ ਨੰਬਰ ਤੇ WhatsApp ਕਰਨਾ, ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਲਓ ਜੀ, ਅੱਜ ਫਿਰ ਤੁਹਾਡੇ ਲਈ ਬੜੇ ਸੋਹਣੇ ਜਿਹੇ ਸੂਟ ਲੈ ਕੇ ਆਏ ਹਾਂ। ਜੀ, ਪਹਿਲਾ ਸੂਟ ਦੇਖੋ, ਕਾਫੀ ਪਿਆਰਾ ਸੂਟ ਹੈ ਜੀ ਇਹ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਜਿਸ ਤਰ੍ਹਾਂ ਦਾ ਹੁਣ ਮੌਸਮ ਚੱਲ ਰਿਹਾ, ਉਹਦੇ ਅਕੋਰਡਿੰਗਲੀ ਨਾ ਇਹ ਸੂਟ ਬਹੁਤ ਪਿਆਰਾ ਹੈਗਾ। ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਮਿਲੂਗਾ ਜੀ, ਬਿਲਕੁਲ ਪਿਓਰ ਕਾਟਨ ਦੇ ਵਿੱਚ। ਤੇ ਉੱਪਰ ਨਾ ਇਹਦੇ ਗਲੇ ਤੇ ਇੱਕ ਵਰਕ ਦੀ ਪੱਟੀ ਮਿਲੂਗੀ, ਪੱਟੀ ਨਹੀਂ ਹੈ, ਐਕਚੁਅਲੀ ਵਰਕ ਹੈ ਇਹ, ਇਹਦੇ ਉੱਪਰ ਮਿਰਰ ਵਰਕ ਹੋਇਆ ਹੋਇਆ, ਬੜਾ ਹੀ ਪਿਆਰਾ ਜਿਹਾ ਮਿਰਰ ਵਰਕ ਹੋਇਆ ਹੋਇਆ ਇਹਦੇ ਤੇ, ਠੀਕ ਹੈ ਜੀ। ਤੇ ਬਿਲਕੁਲ ਪਿਓਰ ਕਾਟਨ, ਕੈਮਰਿਕ ਕਾਟਨ ਰਹੂਗੀ। ਘੇਰੇ ਤੇ ਤੁਹਾਨੂੰ ਇਹ ਲੇਸ ਮਿਲੂਗੀ ਵਾਈਟ ਕਲਰ ਦੀ, ਠੀਕ ਹੈ ਜੀ। ਬਿਨਾਂ ਲਾਈਨਿੰਗ ਤੋਂ ਬਣਨ ਵਾਲਾ, ਸੀ ਥਰੂ ਬਿਲਕੁਲ ਨਹੀਂ ਹੈਗਾ, ਤੁਸੀਂ ਇਦਾਂ ਹੀ ਪਾਓਗੇ। ਕੈਮਰਿਕ ਕਾਟਨ ਦਾ ਸੂਟ ਹੈ।
ਆਹ ਰੰਗ ਇੱਥੇ ਸਹੀ ਹੈ।
ਕਲਰ ਤਾਂ ਲਗਭਗ ਸਹੀ ਆ ਹੀ ਜਾਂਦਾ, ਇਹ ਵਾਲੇ ਕਲਰ ਤਾਂ ਆ ਜਾਂਦੇ ਆ। ਤੇ ਇਹ ਨਾ ਤੁਹਾਨੂੰ ਪੱਟੀ ਮਿਲੂਗੀ 1.25 ਮੀਟਰ ਤੱਕ, 2.5 ਮੀਟਰ ਦਾ ਪੀਸ ਹੈ, 1.25 ਮੀਟਰ ਤੱਕ ਇਹ ਪੱਟੀ ਮਿਲੂਗੀ ਤੁਹਾਨੂੰ। ਇਹ ਪੱਟੀ ਨੂੰ ਤੁਸੀਂ ਕਿਤੇ ਵੀ ਐਡਜਸਟ ਕਰ ਸਕਦੇ ਹੋ, ਤੁਹਾਡੀ ਮਰਜ਼ੀ ਹੈ ਕਿੱਥੇ ਲਾਉਣੀ ਹੈ ਤੁਸੀਂ, ਠੀਕ ਹੈ ਜੀ। ਤੇ ਲਓ ਜੀ, ਇਹ ਹੈਗੀ ਇਹਦੇ ਨਾਲ ਸਲਵਾਰ। ਮੈਂ ਨਾਪ ਦਿਆਂ ਇੱਕ ਵਾਰੀ, ਕਿਤੇ ਸਲਵਾਰ ਘੱਟ ਵੱਧ ਨਾ ਹੋਵੇ, ਜਿੰਨੀ ਹੋਊਗੀ ਮੈਂ ਤੁਹਾਨੂੰ ਦੱਸ ਦੂੰਗੀ।
2.5।
ਲਓ ਜੀ, 2.5 ਮੀਟਰ ਸਲਵਾਰ ਹੋਊਗੀ। ਸ਼ਰਟ ਦੀ ਲੈਂਥ ਵੀ ਮੈਂ ਤੁਹਾਨੂੰ ਇੱਕ ਵਾਰੀ ਨਾਪ ਕੇ ਦੱਸ ਦਿੰਦੀ ਆ ਕਿੰਨੀ ਆ। ਆਹ ਲਓ। ਸ਼ਰਟ ਦੀ ਲੈਂਥ 45 ਹੈ ਜੀ। ਤੇ ਫੋਲਡ ਕਰਨ ਦੀ ਜ਼ਰੂਰਤ ਨਹੀਂ ਹੈਗੀ ਕਿਉਂਕਿ ਲੇਸ ਲੱਗੀ ਹੋਈ ਆ। 44 ਤੁਹਾਡੀ ਆਰਾਮ ਨਾਲ ਰੈਡੀ ਹੋ ਜਾਊਗੀ, ਜੇ ਘੱਟ ਰੱਖਣੀ ਚਾਹੁੰਦੇ ਹੋ ਉਹ ਤੁਹਾਡੀ ਮਰਜ਼ੀ ਆ, ਠੀਕ ਹੈ ਜੀ। ਤੇ ਇਹ ਨਾਲ ਕਾਟਨ ਦਾ ਦੁਪੱਟਾ ਮਿਲੂਗਾ, ਕਾਟਨ ਮਸਲੀਨ ਚ ਲੱਗ ਰਿਹਾ ਜੀ ਇਹ ਮੈਨੂੰ ਦੁਪੱਟਾ। ਹਾਂ, ਕਾਟਨ ਮਸਲੀਨ ਦੇ ਵਿੱਚ ਹੈ। ਬਹੁਤ ਪਿਆਰਾ ਦੁਪੱਟਾ ਜੀ, ਫੈਂਸੀ ਦੁਪੱਟਾ, ਪੈਚ ਵਰਕ ਹੋਇਆ ਹੋਇਆ ਇਹਦੇ ਤੇ। ਸੌਫਟਨੈਸ ਬਹੁਤ ਹੈ ਜੀ ਦੁਪੱਟੇ ਦੇ ਵਿੱਚ, ਐ ਨਹੀਂ ਆ ਕਿ ਆਕੜਿਆ ਜਿਹਾ ਦੁਪੱਟਾ।
ਚਮਕਾ।
ਜਿਹੜੀਆਂ ਸਾਰੀਆਂ ਲਾਈਨਾਂ ਦਿਖ ਰਹੀਆਂ ਨੇ ਵਰਕ ਦੀਆਂ ਨੇ ਸਾਰੀਆਂ। ਆਹ ਸਾਰੇ ਪੈਚ ਲੱਗੇ ਹੋਏ ਨੇ ਤੇ ਫੋਰ ਸਾਈਡ ਇਹ ਤੁਹਾਨੂੰ ਪੱਟੀ ਮਿਲੂਗੀ, ਠੀਕ ਹੈ ਜੀ। ਤੇ ਦੁਪੱਟਾ ਮਿਲੂਗਾ ਤੁਹਾਨੂੰ ਇਹ 2.25 ਮੀਟਰ। ਤੇ ਪ੍ਰਾਈਸ ਹੈਗੀ ਹੈ ਜੀ ਇਹਦੀ ਅੱਜ 1050 ਰੁਪਏ। 1050 ਦੇ ਵਿੱਚ ਸੂਟ ਤੁਹਾਡੇ ਘਰ ਆ ਜਾਊਗਾ, ਸ਼ਿਪਿੰਗ ਬਿਲਕੁਲ ਨਹੀਂ ਹੈਗੀ। ਅਗਲਾ ਸੂਟ ਦੇਖੋ।
ਲਓ ਜੀ, ਅਗਲਾ ਸੂਟ ਦੇਖੋ, ਕਾਫੀ ਸੋਹਣਾ ਲੱਗਦਾ ਹੈ ਵੀ, ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਹੈ ਜੀ ਇਹ, ਗਰਮੀਆਂ 'ਚ ਐਨ ਪਾਉਣ ਵਾਲਾ ਤੇ ਫੈਂਸੀ ਵੀ ਹੈ ਤੇ ਬਿਲਕੁਲ ਪਿਓਰ ਕਾਟਨ ਦੇ ਵਿੱਚ ਵੀ ਹੈਗਾ। ਲਓ, ਬਹੁਤ ਪਿਆਰਾ ਸੂਟ ਹੈ। ਸਾਰੇ ਫਰੰਟ ਦੇ ਉੱਪਰ ਆ ਤੁਹਾਨੂੰ ਮਿਰਰ ਵਰਕ ਮਿਲੂਗਾ ਸਾਰੇ ਫਰੰਟ ਤੇ। 1, 2, 3, 4, 5, 6, 7, 8 ਲਾਈਨਾਂ ਨੇ। ਠੀਕ ਹੈ ਜੀ, ਆ ਲਓ, ਬਹੁਤ ਸੋਹਣਾ ਸੂਟ ਹੈ ਤੇ ਬਿਲਕੁਲ ਲਾਈਟ weight, ਹਲਕਾ ਪਿਆ, ਕਾਟਨ ਬਿਲਕੁਲ ਹਲਕੀ ਪਈ ਹੈ। ਇਹ ਹੈਗੀ ਹੈ ਜੀ ਸਲਵਾਰ, ਸਲਵਾਰ ਦੀ ਮੈਚਿੰਗ ਇਹਦੇ ਨਾਲ ਕੀਤੀ ਹੋਈ ਹੈ ਜਿਹੜਾ ਇਹਦਾ ਬੇਸ ਹੈ।
ਹੂੰ ਹੂੰ
ਠੀਕ ਹੈ ਜੀ, ਤੇ ਇਹ ਹੈ ਇਹਦੇ ਨਾਲ ਕਾਟਨ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ, ਪੈਚ ਵਰਕ ਹੋਇਆ ਹੋਇਆ ਤੇ ਵਿੱਚੋਂ ਪੂਰਾ ਫੈਂਸੀ ਬਣਿਆ ਹੋਇਆ ਇਹ ਦੁਪੱਟਾ, ਕਾਫੀ ਜ਼ਿਆਦਾ ਸੋਹਣਾ ਲੱਗਦਾ ਹੈ। ਫੋਰ ਸਾਈਡ ਪੱਟੀ ਵੀ ਲੱਗੀ ਆ, ਔਰ ਬਰੀਕ ਬਰੀਕ ਆਹ ਗੋਟੇ ਦੀਆਂ ਲਾਈਨਾਂ ਜਾ ਰਹੀਆਂ ਨੇ ਜੀ। ਬਹੁਤ ਪਿਆਰਾ ਦੁਪੱਟਾ ਹੈਗਾ। ਠੀਕ ਹੈ, ਤੇ ਆ ਲਓ ਜੀ, ਇਹ ਇਸ ਤਰ੍ਹਾਂ ਵਿਚਕਾਰ ਇਹਦੇ ਪੈਚ ਵਰਕ ਲੱਗਿਆ ਹੋਇਆ, ਇਹ ਫਲਾਵਰ ਨੇ ਪੈਚ ਦੇ।
ਪਾਸੇ ਪੱਟੀ।
ਬਹੁਤ ਜ਼ਿਆਦਾ ਸੋਹਣਾ ਸੂਟ ਹੈ ਤੇ ਪ੍ਰਾਈਸ ਹੈਗੀ ਆ 1095 ਰੁਪਏ। 1095 ਚ ਸੂਟ ਆ ਜਾਊਗਾ ਤੁਹਾਡੇ ਕੋਲੇ। ਸ਼ਿਪਿੰਗ ਚਾਰਜੇਸ ਤੁਸੀਂ ਕੋਈ ਨਹੀਂ ਦੇਣੇ। ਤਿੰਨ ਪੀਸ ਮਿਲਣਗੇ ਇਹ ਤੁਹਾਨੂੰ।
ਇਹ ਉਹ ਕਿਹੜਾ ਰੰਗ ਸੀ, ਇਹ ਕਿਹੜਾ?
ਉਹ ਮਹਿਰੂਨ ਜਾਮਨੀ ਜਿਹਾ ਸੀਗਾ, ਇਹ ਰਸਟ ਜਿਹਾ ਕਲਰ ਹੈ ਜੀ ਇਹ।
ਉਹ ਤਾਂ ਸਹੀ ਆਇਆ ਰੰਗ, ਸਹੀ ਆਇਆ ਰੰਗ।
ਬਸ ਫਿਰ ਆਪੇ ਦੇਖ ਲੈਣਗੇ ਕਿਹੜਾ।
ਹਾਂ, ਆ ਵੀ ਸਹੀ, ਇਹ ਵੀ
ਆ ਲਓ ਜੀ, ਡਾਰਕ ਰਸਟ ਕਲਰ ਹੈਗਾ ਜੀ ਇਹ, ਡਾਰਕ ਰਸਟ, ਕਾਫੀ ਰਸਟ ਜਿਹਾ ਹੁੰਦਾ ਜਿਹੜਾ, ਬਿਲਕੁਲ ਸਹੀ ਆ ਰਿਹਾ ਤੁਹਾਡਾ, ਬਿਲਕੁਲ ਸਹੀ ਆ ਰਿਹਾ।
ਸਹੀ ਆਈ ਜਾਂਦਾ।
ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ, ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਹੈ, ਕੈਮਰਿਕ ਕਾਟਨ ਹੈ। ਕੋਈ ਇਹਦੇ ਤੇ ਤੁਹਾਨੂੰ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈਗੀ, ਆਰਾਮ ਨਾਲ ਸਿਲਾਓ ਤੇ ਪਾਓ। ਇਦਾਂ ਹੀ ਭੈਣਾਂ ਡਰਦੀਆਂ ਨੇ ਲਾਈਨਿੰਗ ਲਾਉਣ ਤੋਂ। ਠੀਕ ਹੈ ਜੀ, ਪਰ ਨਾ ਸੂਟ ਗ੍ਰੇਸਫੁਲ ਬਹੁਤ ਬਣਦਾ ਜੀ ਲਾਈਨਿੰਗ ਲਾ ਕੇ। ਮੈਂ ਜਿਹੜਾ ਸੂਟ ਪਾਈ ਖੜੀ ਆ ਕਾਟਨ ਦਾ, ਮੈਂ ਇਹਦੇ ਨੀਚੇ ਲਾਈਨਿੰਗ ਲਾਈ ਹੋਈ ਆ ਕਿਉਂਕਿ ਮੈਨੂੰ ਬਹੁਤ ਜ਼ਿਆਦਾ ਆਦਤ ਹੈਗੀ ਲਾਈਨਿੰਗ ਦੀ। ਆ ਲਓ, ਇਹ ਹੈਗਾ ਜੀ ਇਹਦਾ ਦੁਪੱਟਾ, ਕਾਟਨ ਦਾ ਦੁਪੱਟਾ ਮਿਲੂਗਾ ਜੀ ਤੁਹਾਨੂੰ, ਬਹੁਤ ਬਿਲਕੁਲ ਵਧੀਆ ਹਲਕਾ। ਠੀਕ ਹੈ, ਤੇ ਪੈਚ ਵਰਕ ਹੋਇਆ ਹੋਇਆ ਵਿੱਚ ਵਿੱਚ, ਉਦਾਂ ਦਾ ਹੀ ਦੁਪੱਟਾ ਜਿਹੜਾ ਤੁਸੀਂ ਪਹਿਲਾਂ ਦੇਖ ਚੁੱਕੇ ਹੋ, ਤੇ ਸੈਂਟਰ ਦੇ ਵਿੱਚ ਆਹ ਵਾਲੇ ਪੈਚ ਲੱਗੇ ਹੋਏ ਨੇ। ਠੀਕ ਹੈ ਜੀ, ਪ੍ਰਾਈਸ ਹੈਗੀ ਆ 1095 ਰੁਪਏ। 1095 ਚ ਸੂਟ ਤੁਹਾਡੇ ਘਰ ਆ ਜਾਊਗਾ, ਸ਼ਿਪਿੰਗ ਚਾਰਜੇਸ ਤੁਸੀਂ ਕੋਈ ਨਹੀਂ ਦੇਣੇ। ਨੈਕਸਟ ਦੇਖੋ ਜੀ, ਇਹ ਵੀ ਕਾਫੀ ਸੋਹਣਾ ਲੱਗਦਾ ਹੈ। ਲਓ, ਇਹ ਹੈਗੀ ਹੈ ਸਲਵਾਰ ਤੇ ਇਹ ਹੈਗੀ ਹੈ ਜੀ ਇਹਦੀ ਸ਼ਰਟ। ਆ ਲਓ, ਪ੍ਰਿੰਟ ਦੇਖ ਲਓ, ਕਲਰ ਦੇਖ ਲਓ, ਕਲਰ ਮੇਰੇ ਖਿਆਲ ਸਹੀ ਆ ਰਿਹਾ ਹੋਣਾ ਬਿਲਕੁਲ ਹੀ। ਤੇ ਇਹ ਹੈ ਜੀ ਇਹਦਾ ਦੁਪੱਟਾ,
ਸਹੀ ਹੈ, ਇੱਥੇ ਸਹੀ ਹੈ ਬਸ।
ਉਦਾਂ ਹੀ ਦੁਪੱਟਾ ਜੀ ਜਿਸ ਤਰ੍ਹਾਂ ਪਹਿਲਾਂ ਦੇਖ ਲਏ ਤੁਸੀਂ। ਠੀਕ ਹੈ, ਸਾਰੇ ਸ਼ਰਟ ਦੇ ਵਿੱਚ ਉਦਾਂ ਹੀ ਲਾਈਨਾਂ 6-7 ਤੁਹਾਨੂੰ ਵਰਕ ਦੀਆਂ ਮਿਲਣਗੀਆਂ, ਮਿਰਰ ਵਰਕ ਦੀਆਂ। ਤੇ ਪ੍ਰਾਈਸ ਹੈਗੀ ਆ 1095 ਰੁਪਏ। 1095 ਚ ਸੂਟ ਮਿਲ ਜੂਗਾ ਤੁਹਾਨੂੰ, ਸ਼ਿਪਿੰਗ ਚਾਰਜੇਸ ਕੋਈ ਨਹੀਂ ਦੇਣੇ। ਨੈਕਸਟ ਦੇਖੋ ਜੀ, ਆ ਆਪਣੇ ਕੋਲੇ ਸਿੰਗਲ ਪੀਸ ਹੈ, ਬਿਲਕੁਲ ਕਾਟਨ ਦੇ ਵਿੱਚ ਸੂਟ ਮਿਲੂਗਾ ਤੁਹਾਨੂੰ ਇਹ, ਬਿਲਕੁਲ ਲਾਈਟ weight ਆਊਗਾ ਸੂਟ ਤੁਹਾਡੇ ਕੋਲੇ, ਹਲਕਾ ਪਿਆ ਐਨ ਕਾਟਨ।
ਆ ਲਓ ਜੀ, ਸਾਈਡਾਂ ਤੇ ਇਹ ਤੁਹਾਨੂੰ ਉਹ ਵਾਲਾ ਵਰਕ ਮਿਲੂਗਾ ਜਿਹੜਾ ਚਿਕਨ ਵਰਕ ਹੁੰਦਾ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ ਜੀ ਇਹ। ਤੇ ਜਿਹੜੀ ਸੈਂਟਰ ਦੇ ਵਿੱਚ ਹੈਗੀ ਆ, ਇਹ ਤੁਸੀਂ ਇੰਨੀ ਲਾਈਨਿੰਗ ਲਾ ਲਿਓ, ਬਸ ਇੰਨਾ ਪੀਸ ਵਿਚਾਲੇ ਲਾਈਨਿੰਗ ਲਾ ਲਿਓ, ਅਦਰਵਾਈਜ਼ ਤੁਹਾਨੂੰ ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ। ਇਹ ਵਾਲਾ ਇਸ ਤਰ੍ਹਾਂ ਦਾ ਸੂਟ ਆ, ਬਹੁਤ ਪਿਆਰਾ ਡਿਜ਼ਾਈਨਰ ਸੂਟ ਹੈ। ਤੇ ਬੈਕ ਸਾਈਡ ਦੇਖ ਲਓ, ਆ ਲਓ, ਇਹ ਹੈਗਾ ਪ੍ਰਿੰਟ ਇਹਦਾ, ਪਿਆਰਾ ਜਿਹਾ ਪ੍ਰਿੰਟ ਹੈ, ਲਾਈਟ ਸਕਾਈ ਜਾਂ ਗ੍ਰੇ ਜਾਂ ਸਿਲਵਰ ਗ੍ਰੇ ਜਿਹਾ ਸੂਟ ਹੈ।
ਲੈ ਥੱਲੇ ਨਹੀਂ ਲੈਸ ਦੇਖੀ ਆਪਾਂ।
ਨੀਚੇ ਵੀ ਲੱਗੀ ਹੈ।
ਆਹ ਕਿਉਂ?
ਆ ਲਓ ਜੀ, ਸੱਚ ਨੀਚੇ ਇਸ ਤਰ੍ਹਾਂ ਦਾ ਨਾ ਆਹ ਵਾਲਾ ਪੈਚ ਲੱਗਿਆ ਹੋਇਆ, ਚਿਕਨ ਦਾ ਬਾਰਡਰ ਹੈ, ਬਹੁਤ ਸੋਹਣਾ ਬਣਿਆ ਹੋਇਆ ਬਾਰਡਰ, ਠੀਕ ਹੈ।
ਬਾਰਡਰ।
ਇਹ ਹੈਗੀ ਹੈ ਸਲਵਾਰ, ਇਹਦੀ 2.5 ਮੀਟਰ ਹੋਊਗੀ ਤੇ ਦੁਪੱਟਾ ਤੁਹਾਨੂੰ 2.25 ਮੀਟਰ ਮਿਲੂਗਾ ਕਾਟਨ ਦਾ। ਫੋਰ ਸਾਈਡ ਬਰੀਕ ਲੇਸ ਹੈ ਇਹਦੇ, ਚੌੜਾਈ ਬਹੁਤ ਹੈ ਦੁਪੱਟੇ ਦੀ। ਪਤਾ ਨਹੀਂ ਆਹ ਪਾਸਾ ਆ ਲਓ ਜੀ, ਆਹ ਸਿੱਧਾ ਪਾਸਾ ਹੈ, ਇਸ ਤਰ੍ਹਾਂ ਦੁਪੱਟਾ ਹੈ, ਕਾਟਨ ਦਾ ਦੁਪੱਟਾ, ਪੂਰਾ ਐਨ ਲੰਬਾ ਖੁੱਲਾ ਚੌੜਾ।
ਆ ਸਿੱਧਾ, ਆ ਸਿੱਧਾ।
ਆ ਲਓ, ਤੇ ਪ੍ਰਾਈਸ ਕੁਛ ਵੀ ਨਹੀਂ ਹੈਗੀ ਜੀ, 950 ਦੇ ਵਿੱਚ ਸੂਟ ਆ ਜਾਊਗਾ ਤੁਹਾਡੇ ਕੋਲੇ, ਸ਼ਿਪਿੰਗ ਚਾਰਜੇਸ ਤੁਸੀਂ ਕੋਈ ਨਹੀਂ ਦੇਣੇ। ਲਓ ਜੀ, ਹੁਣ ਮੈਂ ਤੁਹਾਨੂੰ ਨਾ ਰਾਮਟੈਕਸ ਦੇ ਸੂਟ ਦਿਖਾਉਣ ਲੱਗੀ ਆ, ਬਹੁਤ ਪਿਆਰੇ ਸੂਟ ਨੇ। ਲਓ ਜੀ, ਕਾਫੀ ਜ਼ਿਆਦਾ ਸੋਹਣੇ ਸੂਟ ਹੈ। ਆ ਲਓ, 3-3 ਮੀਟਰ ਦੀਆਂ ਸਲਵਾਰਾਂ ਨਾਲ ਆਉਣਗੇ ਤੇ ਚਿਕਨ ਦੇ ਸ਼ਰਟ ਹੈਗੇ ਨੇ ਇਹਦੇ ਵਿੱਚ। ਆਹ ਵਾਲਾ ਚਿਕਨ ਦਾ ਸ਼ਰਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ।
ਥੋੜ੍ਹਾ
ਕੈਮਰਿਕ ਕਾਟਨ ਮਿਲੂਗੀ ਰਾਮਟੈਕਸ ਦੀ।
ਨੇੜੇ ਆ ਕੇ ਰੰਗ ਫਿੱਕਾ ਹੋ ਜਾਂਦਾ।
ਵੈਸੇ ਇਹ ਤੇ ਲਾਈਨਿੰਗ ਦੀ ਕੋਈ ਲੋੜ ਨਹੀਂ ਆ, ਨੇੜੇ ਆ ਕੇ ਤਾਂ ਬਹੁਤ ਗੰਦਾ ਹੋ ਜਾਂਦਾ।
ਹੈ ਨਾ?
ਵੈਸੇ ਲਾਈਨਿੰਗ ਦੀ ਲੋੜ ਨਹੀਂ ਆ, ਪਰ ਤੁਸੀਂ ਇਕੱਲੇ ਫਰੰਟ ਤੇ ਲਾ ਸਕਦੇ ਹੋ ਕਿਉਂਕਿ ਵਿੱਚੋਂ ਥੋੜੀਆਂ ਥੋੜੀਆਂ ਗਲੀਆਂ ਗਲੀਆਂ ਨੇ। ਜੇ ਤੁਹਾਨੂੰ ਕੋਈ ਆਬਜੈਕਸ਼ਨ ਨਹੀਂ ਹੈਗਾ ਤਾਂ ਇਦਾਂ ਪਾ ਲਿਓ, ਹਵਾ ਸੋਹਣੀ ਆਉਂਦੀ ਹੈ ਇਹਦੇ ਵਿੱਚੋਂ ਹੀ।
ਹੂੰ ਹੈਂ।
ਲਓ ਜੀ, ਮਹਿੰਦੀ ਪਿਸਤਾ ਜਿਹਾ ਕਲਰ ਹੈ, ਕਾਫੀ ਸੋਹਣਾ ਕਲਰ ਹੈਗਾ।
ਇੱਥੇ ਸਹੀ ਹੈ।
ਜਿੱਥੇ ਬੀਬੀ ਨੇ ਤੁਹਾਨੂੰ ਦੱਸਿਆ ਉੱਥੇ ਨੋਟ ਕਰ ਲਿਓ।
ਇਹ ਖੜ ਖੜ ਜਾ ਇੱਥੇ।
ਚਲੋ, ਇਹ ਹੈਗਾ ਜੀ ਨੈਕ ਇਹਦਾ, ਨੈਕ ਦੇ ਉੱਪਰ ਦੋ ਫਲਾਵਰ ਨੇ, ਉੱਪਰ ਉਹਦੇ ਹਾਈਲਾਈਟਿੰਗ ਕੀਤੀ ਹੋਈ ਹੈ ਵਰਕ ਦੀ, ਠੀਕ ਹੈ ਜੀ।
ਇੱਥੇ ਸਹੀ।
ਤੇ ਆਹ ਲਓ ਜੀ, ਇਹ ਹੈਗਾ ਇਹਦਾ ਘੇਰਾ, ਬਹੁਤ ਪਿਆਰਾ ਜਿਹਾ ਘੇਰਾ ਬਣ ਕੇ ਰੈਡੀ ਹੋਇਆ ਇਹਦਾ। ਆਹ ਸਾਰੇ ਘੇਰੇ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ, ਨਾਟ ਵਰਕ ਪਲੱਸ ਸਿੱਪੀ ਵਰਕ, ਠੀਕ ਹੈ ਜੀ। ਤੇ ਘੇਰੇ ਤੇ ਤੁਹਾਨੂੰ ਪਾਈਪਿੰਗ ਮਿਲੂਗੀ, ਇਸ ਤਰ੍ਹਾਂ ਕਰਕੇ ਪਾਈਪਿੰਗ ਕੱਢੀ ਹੋਈ ਹੈ। ਤੇ ਇਹ ਹੈਗੀ ਇਹਦੀ ਸਲਵਾਰ ਕੈਮਰਿਕ ਕਾਟਨ, 3 ਮੀਟਰ ਦੀ ਸਲਵਾਰ ਆਊਗੀ। ਜਿਹੜੀਆਂ ਭੈਣਾਂ ਕਹਿ ਦਿੰਦੀਆਂ ਨੇ ਸਾਨੂੰ 3 ਮੀਟਰ ਚਾਹੀਦੀ ਹੈ, ਤੇ ਉਹ ਚੱਕ ਸਕਦੀਆਂ ਨੇ ਆਰਾਮ ਨਾਲ। ਲਓ ਜੀ, ਇਹ ਹੈ ਇਹਦਾ ਦੁਪੱਟਾ। ਲਓ ਜੀ, ਹੁਣ ਮੈਂ ਤੁਹਾਨੂੰ ਇਹਦਾ ਦੁਪੱਟਾ ਦਿਖਾਉਣੀ ਆ। ਦੁਪੱਟਾ ਬਹੁਤ ਜ਼ਿਆਦਾ ਸੋਹਣਾ ਹੈ। ਆ ਲਓ, ਲਓ ਜੀ, ਪੱਲੇ ਦੇਖ ਲਓ ਤੁਸੀਂ ਇਹਦੇ ਪਹਿਲਾਂ, ਠੀਕ ਹੈ। ਇਹ ਤਾਂ ਨਾ ਜਿਵੇਂ ਉਹ ਨਹੀਂ ਹੁੰਦੀ ਬੁੱਢੀ ਮਾਈ ਦੀ ਪੀਂਘ ਕਿਹੜੀ ਹੁੰਦੀ ਹੈ,
ਪੀਂਘ ਪਾਈ ਹੁੰਦੀ ਆ।
ਬਾਰਿਸ਼ ਹੋ ਕੇ ਹਟਦੀ ਹੈ ਜਦੋਂ, ਉਹ ਵਾਲੀ ਆ।
ਹਾਂ।
ਤੇ ਪਿਓਰ ਮਸਲੀਨ ਦੇ ਵਿੱਚ ਦੁਪੱਟਾ ਹੈ ਜੀ, ਐ ਗੰਢੇ ਦੀ ਪੱਤ ਵਰਗਾ। ਤੇ ਆਹ ਪੱਲਾ ਦੇਖੋ, ਠੀਕ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਤੇ ਪ੍ਰਾਈਸ ਇਹਦੀ ਹੈਗੀ ਹੈ, ਮੇਰਾ ਖਿਆਲ ਹੈ 2595, 2595 ਦੇ ਵਿੱਚ ਸੂਟ ਮਿਲ ਜੂਗਾ ਜੀ।
ਆ ਰੰਗ ਵੀ ਸਹੀ ਹੈ ਬਸ।
ਸਹੀ ਆ ਰਿਹਾ ਕਲਰ, ਸ਼ਿਪਿੰਗ ਕੋਈ ਨਹੀਂ ਹੈਗੀ। ਲਓ ਜੀ, ਨੈਕਸਟ ਦੇਖੋ। ਇਹਦੇ 'ਚ ਨਾ ਕਲਰ ਫਰਕ ਹੈ ਜੀ, ਮੈਨੂੰ ਲੱਗਦਾ ਸਾਰਾ ਖਲਾਰਾ ਪਾਉਣ ਦੀ ਮੈਨੂੰ ਲੋੜ ਨਹੀਂ ਹੈਗੀ। ਆਹ ਵਾਲਾ ਕਲਰ ਹੈ ਇਹਦੇ ਵਿੱਚ, ਆਹ ਲਓ।
ਬਸ ਕਲਰ ਦਾ ਹੀ
ਤੁਹਾਨੂੰ ਦਿਖਾ ਦੇਣੀ ਆ, ਆਹ ਵਾਲਾ ਕਲਰ ਹੈ। ਕਲਰ ਸਹੀ ਆ ਰਿਹਾ ਹੁਣ। ਘੇਰੇ ਤੇ ਜਾ ਕੇ ਨਾ ਫੇਰ ਤੁਹਾਨੂੰ ਉਹੀ ਸਤਰੰਗੀ ਪੀਂਘ ਜੀ ਮਿਲੂਗੀ ਜਿਹੜੀ ਮਤਲਬ ਕਿ ਆਪਾਂ ਨੂੰ ਦੁਪੱਟੇ ਦੇ ਵਿੱਚ ਮਿਲਦੀ ਹੈ, ਠੀਕ ਹੈ। ਤੇ ਆਹ ਇਹਦੀ ਸਲਵਾਰ ਦਾ ਕਲਰ ਹੈ, ਕੈਮਰਿਕ ਕਾਟਨ ਦੀ ਸਲਵਾਰ ਮਿਲੂਗੀ। ਬਹੁਤ ਪਿਆਰਾ ਸੂਟ ਹੈ।
ਥੋੜਾ ਜਿਹਾ
ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਆਹ ਲਓ, ਦੁਪੱਟਾ ਵੀ ਦੇਖ ਲਓ, ਇਦਾਂ ਹੀ ਦੁਪੱਟਾ ਦੇਖ ਲਓ। ਤੇ ਆਹ ਲਓ। ਲਓ ਜੀ, ਇਹ ਹੈਗੇ ਇਹਦੇ ਪੱਲੇ, ਠੀਕ ਹੈ। ਦੋਨੋਂ ਪੱਲਿਆਂ ਤੇ ਇਹ ਵਾਲਾ ਪ੍ਰਿੰਟ ਹੈ ਤੇ ਬਾਕੀ ਵਿੱਚੋਂ ਆਹ ਵਾਲਾ ਸਤਰੰਗੀ ਪੀਂਘ ਹੈ, ਠੀਕ ਹੈ। ਤੇ 2595 ਦੇ ਵਿੱਚ ਸੂਟ ਮਿਲ ਜੂਗਾ। ਸੂਟ ਬਿਲਕੁਲ ਪਿਓਰ ਕਾਟਨ ਦੇ ਵਿੱਚ ਆਊਗਾ ਜੀ ਤੁਹਾਡੇ ਕੋਲੇ, ਬੇਫਿਕਰ ਹੋ ਕੇ ਸੂਟ ਲੈ ਲਿਓ, ਪੁੱਛਣ ਦੀ ਵੀ ਲੋੜ ਨਹੀਂ ਹੈ। ਰਾਮਟੈਕਸ ਦੇ ਨਾਂ ਤੇ ਤਾਂ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ।
ਆ ਜਿਹੜੇ ਦੇ ਪੱਲੇ ਆ ਉਹ ਰੰਗ ਹੈ ਦੁਪੱਟੇ ਦੇ।
ਲਓ ਜੀ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਲਓ ਜੀ, ਅਗਲਾ ਦੇਖੋ, ਸੇਮ ਸੂਟ ਹੈ। ਆਹ ਵਾਲਾ ਦੁਪੱਟਾ ਹੈ, ਦੁਪੱਟਾ ਪਹਿਲਾਂ ਦਿਖਾ ਦੇਣੀ ਆ, ਸੂਟ ਬਾਅਦ ਚ ਦੇਖ ਲਿਓ।
ਉਵੇਂ ਹੀ ਹੈ ਬਸ।
ਤੇ ਆਹ ਲਓ ਜੀ, ਲਓ, ਇਹ ਵਾਲੇ ਪੱਲੇ ਨੇ, ਠੀਕ ਹੈ। ਤੇ ਆਹ ਵਾਲਾ ਵਿੱਚੋਂ ਡਿਜ਼ਾਈਨ ਬਹੁਤ ਸੋਹਣਾ ਲੱਗਦਾ ਦੁਪੱਟਾ ਤਾਂ, ਪਿਓਰ ਮਸਲੀਨ ਚ ਦੁਪੱਟੇ ਆ ਜੀ, ਬੜੇ ਜ਼ਿਆਦਾ ਸੋਹਣੇ ਦੁਪੱਟੇ ਆ, ਲਾਈਟ weight ਐਨ ਹਲਕੇ ਪਏ ਨੇ।
ਬਹੁਤ ਸੋਹਣੇ।
ਬਹੁਤ ਹੀ ਜ਼ਿਆਦਾ ਪਿਆਰੇ ਸੂਟ ਹੈ। ਤੇ ਲਓ, ਚਿਕਨ ਦਾ ਸ਼ਰਟ ਤੇ ਪਲੇਨ ਕਾਟਨ ਦੀ ਸਲਵਾਰ। ਇਹ ਨੈਕ ਮਿਲੂਗਾ, ਨੈਕ ਤੇ ਉਹੀ ਸਤਰੰਗੀ ਪੀਂਘ ਆਊਗੀ, ਠੀਕ ਹੈ ਜੀ। ਤੇ ਅੱਗੇ ਆਊਗਾ ਤੁਹਾਡਾ ਇਹ ਵਾਲਾ ਘੇਰਾ, ਠੀਕ ਹੈ, ਘੇਰੇ ਤੇ ਵਰਕ ਮਿਲੂਗਾ। ਬਹੁਤ ਪਿਆਰਾ ਸੂਟ ਹੈ, ਪਿੰਕਿਸ਼ ਪੀਚ ਕਲਰ, ਪਿੰਕਿਸ਼ ਪੀਚ।
ਆ ਸਹੀ ਹੈ ਇੱਥੇ।
ਸਹੀ ਕਲਰ ਦੇਖ ਲਿਆ ਤੁਸੀਂ?
ਇੱਥੇ ਕਲਰ ਸਹੀ ਹੈ।
ਚਲੋ ਠੀਕ ਹੈ। ਲਓ ਜੀ, ਇਹ ਸੀਗੇ 2595 ਵਾਲੇ ਸੂਟ ਸੀਗੇ। ਜਿਹੜਾ ਮਰਜ਼ੀ ਸੂਟ ਲੈ ਲਿਓ, ਬਹਿ ਜਾ ਬਹਿ ਜਾ ਕਰੂਗਾ। ਲਓ ਜੀ, ਰਾਮਟੈਕਸ ਦੀ ਮਸਲੀਨ, ਰੇਟ ਵੀ ਬਹੁਤ ਜ਼ਿਆਦਾ ਘੱਟ। ਬਹੁਤ ਜ਼ਿਆਦਾ ਸੋਹਣੀ ਸੂਟ ਹੈ ਜੀ, ਬਹੁਤ ਹੀ ਜ਼ਿਆਦਾ।
ਮਸਲੀਨ ਹੈ।
ਰਾਮਟੈਕਸ ਦੀ ਮਸਲੀਨ, ਬਿਲਕੁਲ ਪਿਓਰ ਮਸਲੀਨ ਦੇ ਵਿੱਚ ਸੂਟ ਹੈ। ਆ ਲਓ, ਬਿਸਕੁਟੀ ਜਿਹਾ ਕਲਰ ਲੱਗਦਾ ਮੈਨੂੰ ਇਹ, ਹਲਕਾ ਜਿਹਾ। ਸਾਰੇ ਦੇ ਵਿੱਚ ਤੁਸੀਂ ਪਹਿਲਾਂ ਵਰਕ ਦੇਖੋ, ਦੂਰ ਦੂਰ ਜਾ ਕੇ ਨਾ ਕਿਤੇ। ਆਹ ਦੇਖੋ, ਇੱਥੇ ਇੱਕ ਵਰਕ ਆ ਗਿਆ ਤੇ ਫਿਰ ਇੱਥੇ ਇੱਕ ਆ ਗਿਆ। ਇਦਾਂ ਥੋੜਾ ਦੂਰੀ ਦੂਰੀ ਤੇ ਨਾ, ਥੋੜਾ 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 ਦੂਰ, ਇਸ ਤਰ੍ਹਾਂ ਥੋੜਾ ਥੋੜਾ ਵਰਕ ਮਿਲੂਗਾ ਤੁਹਾਨੂੰ ਵਿੱਚ ਸਾਰੇ ਫਰੰਟ ਤੇ। ਆਹ ਦੇਖ ਲਓ ਤੁਸੀਂ ਇਹਦਾ ਘੇਰਾ, ਘੇਰਾ ਬਹੁਤ ਜ਼ਿਆਦਾ ਸੋਹਣਾ ਹੈ। ਦੂਰੋਂ ਤੁਹਾਨੂੰ ਕਲਰ ਦਿਖਾਵਾਂਗੇ, ਪਹਿਲਾਂ ਤੁਸੀਂ ਨੇੜਿਓਂ ਦੇਖ ਲਓ, ਇਹਦੀ ਡਿਜ਼ਾਈਨਿੰਗ ਦੇਖ ਲਓ। ਆਹ ਸਾਰਾ ਵਰਕ ਮਿਲੂਗਾ, ਆਹ ਵੀ ਸਾਰਾ ਵਰਕ ਮਿਲੂਗਾ, ਠੀਕ ਹੈ। ਆਹ ਲਓ, ਤੇ ਘੇਰੇ ਤੇ ਫੇਰ ਜਾ ਕੇ ਤੁਹਾਨੂੰ ਇੱਕ ਲਾਈਨ ਹੈ ਜਿਹੜੀ ਵਰਕ ਦੀ, ਬਰੀਕ ਜਿਹੀ ਜਰੀ ਵਰਕ ਦੀ ਫੇਰ ਮਿਲੂਗੀ ਤੇ ਨੀਚੇ ਪਾਈਪਿੰਗ ਕੱਢੀ ਹੋਈ ਹੈ, ਠੀਕ ਹੈ। ਤੇ ਬੈਕ ਸਾਈਡ ਵੀ ਦੇਖ ਲਓ ਪਹਿਲਾਂ ਡਿਜ਼ਾਈਨਿੰਗ, ਬੈਕ ਸਾਈਡ ਤੇ ਵੀ ਸੇਮ ਡਿਜ਼ਾਈਨਿੰਗ ਬਾਰਡਰ ਹੈ, ਠੀਕ ਹੈ ਜੀ। ਲਓ, ਹੁਣ ਮੈਂ ਤੁਹਾਨੂੰ ਸਾਰਾ ਉੱਪਰ ਨੂੰ ਉਠਾ ਕੇ ਦਿਖਾਉਣੀ ਹੈ ਤੇ ਕਲਰ ਦੇਖ ਲਓ, ਸਹੀ ਆ ਰਿਹਾ ਕਲਰ?
ਸਹੀ ਹੈ।
ਕਲਰ ਬਿਲਕੁਲ ਸਹੀ ਆ ਰਿਹਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਤੇ ਇਹ ਹੈਗੀ ਆ 3 ਮੀਟਰ ਦੀ, ਨਾਲ ਇਹ ਵਾਲੀ ਸਲਵਾਰ ਮਿਲੂਗੀ, ਪਿਓਰ ਮਸਲੀਨ ਦੀ ਸਲਵਾਰ ਮਿਲੂਗੀ ਇਹਦੇ ਨਾਲ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਹੈ ਤੇ ਨਾਲ ਮੈਂ ਹੁਣ ਤੁਹਾਨੂੰ ਦੁਪੱਟਾ ਦਿਖਾਉਣੀ ਆ। ਤੇ ਇਹਦੇ ਰੇਟ ਵੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਿਨੀਮਮ ਰੇਟ ਤੇ ਆ ਸੂਟ ਜੀ ਇਹ। ਆਹ ਲਓ, ਦੁਪੱਟਾ ਦੇਖੋ ਤੁਸੀਂ, ਪਿਓਰ ਮਸਲੀਨ ਦਾ ਦੁਪੱਟਾ ਤੇ ਕਲਰ ਵੀ ਬਹੁਤ ਸੋਹਣਾ, ਡਿਜ਼ਾਈਨਿੰਗ ਵੀ ਬਹੁਤ ਜ਼ਿਆਦਾ ਪਿਆਰੀ ਹੈ। ਆਹ ਲਓ। ਲਓ ਜੀ, ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ, ਕਲਰ ਬਹੁਤ ਜ਼ਿਆਦਾ ਪਿਆਰਾ ਹੈ।
ਲੰਬਾਈ ਕਿੰਨੀ ਦੁਪੱਟੇ ਦੀ?
ਲੰਬਾਈ 2.5 ਮੀਟਰ ਹੈ ਜੀ। 1895 ਦੇ ਵਿੱਚ ਸੂਟ ਆ ਜਾਊਗਾ ਜੀ ਤੁਹਾਡੇ ਕੋਲੇ, ਸ਼ਿਪਿੰਗ ਚਾਰਜੇਸ ਕੋਈ ਨਹੀਂ ਦੇਣਾ। ਲਓ ਜੀ, ਨੈਕਸਟ ਦੇਖ ਲਓ, ਕਲਰ ਦਾ ਫਰਕ ਪੈ ਜਾਊਗਾ ਇਹਦੇ ਵਿੱਚ ਥੋੜਾ ਜਿਹਾ। ਆਹ ਲਓ। ਲਓ ਜੀ, ਡਿਜ਼ਾਈਨਿੰਗ ਸੇਮ ਹੀ ਹੈ। ਆਹ ਦੇਖ ਲਓ, ਘੇਰੇ ਤੇ ਡਿਜ਼ਾਈਨਿੰਗ ਸੇਮ ਮਿਲੂਗੀ ਤੇ ਕਲਰ ਦੇਖ ਲਓ ਤੁਸੀਂ, ਕਲਰ ਫਰਕ ਹੈ, ਠੀਕ ਹੈ ਜੀ। ਇਹ ਵਾਲੀ ਸਲਵਾਰ।
ਕਲਰ ਸਭ ਸਹੀ ਹੈ।
ਹਾਂ, ਬਿਲਕੁਲ ਸਹੀ ਕਲਰ ਦੇਖ ਰਹੇ ਹੋ। ਆਹ ਸਲਵਾਰ ਹੈ 3 ਮੀਟਰ ਦੀ ਤੇ ਇਹ ਮਿਲੂਗਾ ਜੀ ਇਹਦੇ ਨਾਲ ਤੁਹਾਨੂੰ ਦੁਪੱਟਾ, ਠੀਕ ਹੈ ਜੀ। ਦੁਪੱਟਾ ਮੈਨੂੰ ਲੱਗਦਾ ਖੋਲ੍ਹਣ ਦੀ ਆਪਾਂ ਨੂੰ ਲੋੜ ਨਹੀਂ ਹੈਗੀ, ਸੇਮ ਹੀ ਦੁਪੱਟਾ ਹੈ। ਲਓ ਜੀ, ਨੈਕਸਟ ਦੇਖੋ। ਆਹ ਲਓ। ਬੇਸ ਲਗਭਗ ਸਾਰਿਆਂ ਦਾ ਸੇਮ ਹੀ ਹੈ, ਬੇਸ ਲਗਭਗ ਸਾਰਿਆਂ ਦਾ ਸੇਮ ਹੀ ਮਿਲੂਗਾ ਔਰ ਆ ਵੀ ਸਾਰਿਆਂ ਦਾ ਸੇਮ ਹੀ ਮਿਲੂਗਾ ਬਾਰਡਰ। ਥੋੜਾ ਥੋੜਾ ਬੇਸ ਦਾ ਫਰਕ ਪਊਗਾ ਮਾੜਾ ਮੋਟਾ ਹੀ ਮੈਨੂੰ ਲੱਗਦਾ। ਤੇ ਆ ਵਿਚਲੇ ਕਲਰ ਚੇਂਜ ਹੋ ਜਾਂਦੇ ਆ ਜੀ ਪ੍ਰਿੰਟ ਦੇ, ਠੀਕ ਹੈ। ਪ੍ਰਿੰਟ ਸੇਮ ਹੈ। ਆਹ ਵਾਲੀ ਸਲਵਾਰ ਹੈ, ਅਨੀਅਨ ਜਿਹਾ ਸ਼ੇਡ ਹੈਗਾ ਮੇਰਾ ਖਿਆਲ ਹੈ ਇਹ, ਹੋਰ ਤਾਂ ਕਿਹੜਾ ਕਹਿ ਸਕਦੇ ਆਪਾਂ ਇਹਨੂੰ। ਤੇ ਇਹ ਹੈਗਾ ਜੀ ਇਹਦੇ ਨਾਲ ਦੁਪੱਟਾ, ਬਾਹਰ ਕੱਢ ਕੇ ਦੁਪੱਟਾ ਦਿਖਾ ਦਿੰਦੀ ਹਾਂ। ਲਓ।
ਇੰਨਾ ਕੁ ਵਿਖਾ ਦੇ ਬਸ।
ਇਦਾਂ ਕਰਕੇ ਤੁਹਾਨੂੰ ਦਿਖਾ ਦਿੰਦੀ ਹਾਂ।
ਹਾਂ।
ਲਓ ਜੀ, ਇਹ ਦੁਪੱਟਾ ਇਹਦੇ ਨਾਲ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਹੈ 1895, ਬਹੁਤ ਜੈਨੂਅਨ ਪ੍ਰਾਈਸ ਦੇ ਸੂਟ ਹੈ ਜੀ, ਬਹੁਤ ਜ਼ਿਆਦਾ। ਰਾਮਟੈਕਸ ਦੇ ਸੂਟ, 3-3 ਮੀਟਰ ਸਲਵਾਰਾਂ ਵਾਲੇ ਪਿਓਰ ਮਸਲੀਨ ਦੇ ਸੂਟ। ਲਓ ਜੀ, ਹੁਣ ਮੈਂ ਤੁਹਾਨੂੰ ਰਾਮਟੈਕਸ ਦੇ ਸੂਟ ਦਿਖਾਉਂਗੀ, ਰਾਮਟੈਕਸ ਦੀ ਗਲੇਸ ਕਾਟਨ, ਪਰ ਬਿਨਾਂ ਦੁਪੱਟਿਆਂ ਤੋਂ ਆਉਣਗੇ ਹੁਣ। ਆਹ ਲਓ ਜੀ,
ਦੁਪੱਟੇ ਲੈਣੇ ਤਾਂ ਲਾ ਵੀ ਦੇਵਾਂ।
ਰਾਮਟੈਕਸ ਦੀ ਗਲੇਸ ਕਾਟਨ। ਦੁਪੱਟੇ ਆਪਣੇ ਕੋਲੇ ਹਰ ਤਰ੍ਹਾਂ ਦੇ ਹੁੰਦੇ ਆ, ਕੋਈ ਵੀ ਡਾਈ ਵੀ ਕਰਵਾ ਕੇ ਦੇ ਦਿੰਦੇ ਆ, ਜੇ ਤੁਹਾਨੂੰ ਚਾਹੀਦਾ ਹੋਵੇ ਤਾਂ ਦੇ ਦਾਂਗੇ। ਤੇ ਲਓ ਜੀ, ਰਾਮਟੈਕਸ ਦਾ ਸੂਟ ਹੈ, ਗਲੇਸ ਕਾਟਨ ਦਾ ਸੂਟ ਹੈ, ਕਲਰ ਬਹੁਤ ਸੋਹਣਾ ਹੈ, ਪ੍ਰਿੰਟ ਬਹੁਤ ਸੋਹਣਾ ਹੈ ਤੇ ਪ੍ਰਾਈਸ ਹੈਗੀ 880 ਰੁਪਏ। ਇਹ ਸੂਟ 880 ਦੇ ਵਿੱਚ ਤੁਹਾਡੇ ਕੋਲੇ ਆ ਜਾਣਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਦੇਣੇ। ਲਓ ਜੀ, ਅਗਲਾ ਤੇ ਗਲੇਸ ਕਾਟਨ ਵੀ ਕੈਮਰਿਕ ਕਾਟਨ ਵਰਗੀ ਹੈ ਜੀ, ਬੜੀ ਕੰਫਰਟੇਬਲ, ਬਹੁਤ ਸੋਹਣੀ। ਆ ਲਓ, ਕਲਰ ਬਹੁਤ ਪਿਆਰੇ ਹੈ। ਲਓ, ਆਹ ਵਾਲਾ ਪ੍ਰਾਈਸ ਹੈਗੀ ਹੈ 880 ਰੁਪਏ। ਲਓ ਜੀ, ਅਗਲਾ ਦੇਖੋ, ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਆਹ ਲਓ।
ਪੀਚ।
ਹਾਂ, ਪੀਚ ਕਲਰ ਹੈ, ਬਹੁਤ ਸੋਹਣਾ ਜਿਹਾ ਪੀਚ ਹੈ। ਲਓ ਜੀ, ਇਦਾਂ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਹੈ 880 ਰੁਪਏ। ਲਓ ਜੀ, ਇੱਕ ਨਾ ਸੂਟ ਹੈ, ਇਹ ਆਪਣੀ ਪਿਛਲੀ ਵੀਡੀਓ ਦੇ ਵਿੱਚ ਪਾਉਣ ਤੋਂ ਰਹਿ ਗਿਆ ਸੀ।
ਅੱਛਾ।
ਇਹ ਆਰਟੈਕਸ ਬ੍ਰਾਂਡ ਦਾ ਸੂਟ ਹੈ ਤੇ ਪ੍ਰਾਈਸ ਇਹਦੀ ਹੈਗੀ ਹੈ 1050 ਤੇ ਕਾਟਨ ਮਸਲੀਨ ਦੇ ਵਿੱਚ ਸੂਟ ਹੈਗਾ। ਮਰਜ਼ੀ ਹੈ ਤੁਹਾਡੀ, ਲਾਈਨਿੰਗ ਲਾਉਣੀ ਹੈ ਲਾ ਲਓ, ਜੇ ਨਹੀਂ ਵੀ ਲਾਉਂਗੇ ਤਾਂ ਵੀ ਸਰ ਜੂਗਾ, ਇਹ ਬਿਨਾਂ ਲਾਈਨਿੰਗ ਤੋਂ ਵੀ ਬਣ ਜੂਗਾ। ਕਾਟਨ ਮਸਲੀਨ ਦੇ ਵਿੱਚ ਹੈ ਸੂਟ ਇਹ ਤੇ ਤੁਸੀਂ ਪ੍ਰਿੰਟਿੰਗ ਦੇਖੋ ਇਹਦੀ ਤੇ ਸਾਰੇ ਫਲਾਵਰ ਦੇ ਉੱਪਰ ਵਰਕ ਹੋਇਆ ਹੋਇਆ, ਠੀਕ ਹੈ ਜੀ। ਤੇ ਜਿਹੜੀ ਬਾਜੂ ਤੇ ਪ੍ਰਿੰਟ ਆਉਣਾ ਉਹ ਆਹ ਵਾਲਾ ਆਊਗਾ। ਤੇ ਹੁਣ ਮੈਂ ਤੁਹਾਨੂੰ ਇਹਦੀ ਬੈਕ ਸਾਈਡ ਦਿਖਾ ਦਿੰਨੀ ਆ। ਆਹ ਇਹਦੀ ਬੈਕ ਸਾਈਡ ਹੈ।
ਆਹ ਰੰਗ ਸਹੀ ਆ।
ਠੀਕ ਹੈ, ਡਾਰਕ ਲਾਈਟ ਜਿਹੇ ਕਲਰ ਨੇ ਜੀ, ਮਿਕਸ ਜਿਹੇ ਕਲਰ ਹੈ। ਤੇ ਆਹ ਹੈਗੀ ਇਹਦੀ ਸਲਵਾਰ, ਆਹ ਲਓ, ਥੋੜਾ ਥੋੜਾ ਪ੍ਰਿੰਟ ਹੈ ਇਹਦੇ ਵਿੱਚ, ਬਿਲਕੁਲ ਉਹ ਨਹੀਂ ਹੈਗੀ ਇਹ, ਠੀਕ ਹੈ। ਲਓ ਦੁਪੱਟਾ ਦੇਖੋ ਜੀ, ਆਹ ਲਓ, ਇਹ ਦੁਪੱਟੇ ਦੇ ਇੱਕ ਕਾਰਨਰ ਤੇ ਫਲਾਵਰ, ਫਿਰ ਸੈਂਟਰ ਦੇ ਵਿੱਚ ਆ ਗਿਆ ਇੱਕ ਫਲਾਵਰ, ਕਾਟਨ ਮਸਲੀਨ ਦਾ ਦੁਪੱਟਾ ਹੈ, ਫਿਰ ਦੂਜੇ ਕਾਰਨਰ ਤੇ ਫਲਾਵਰ, ਠੀਕ ਹੈ ਜੀ। ਪ੍ਰਾਈਸ 1050 ਰੁਪਏ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬਸ।